ਚੀਕ ਜੇ ਬੋਲ ਰਿਹਾ ਵੀ ਜਿਹੜੇ ਚਮਾਰ ਆ, ਇਹ ਵੀ ਆਤੰਕਵਾਦੀ ਆ।
प्रोफेसर भी आतंकवादी है, लेक्चरार भी आतंकवादी है। प्रोफेसर भी आतंकवादी है, लेक्चरार भी आतंकवादी है।
ਵਿੱਚ ਇੱਕ BJP ਦੇ ਨੇਤਾ ਆ, ਪਿੱਛੇ BJP ਦੇ ਲੀਡਰਾਂ ਦੀ ਜਿਹੜੀ ਫੋਟੋ ਲੱਗੀ ਆ।
प्रोफेसर भी आतंकवादी है, लेक्चरार भी आतंकवादी है। प्रोफेसर भी आतंकवादी है, लेक्चरार भी आतंकवादी है।
ਸੋ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਆਏ ਦਿਨ ਨਿੱਤ ਕੋਈ ਨਾ ਕੋਈ ਵੀਡੀਓ ਜਿਹੜੀ ਆ ਸਮੁੱਚੇ ਰਵਿਦਾਸੀਆ ਸਮਾਜ ਦੇ ਵਿਰੁੱਧ, ਸਮੁੱਚੇ ਭਗਵਾਨ ਵਾਲਮੀਕੀ ਮਹਾਰਾਜ ਨੂੰ ਜੋ ਮੰਨਣ ਵਾਲੀ ਸੰਗਤਾਂ ਉਹਨਾਂ ਦੇ ਵਿਰੁੱਧ 'ਚ, ਚਾਹੇ ਸਤਿਗੁਰੂ ਕਬੀਰ ਮਹਾਰਾਜ ਦੇ ਸਾਡੇ ਜਿੰਨੇ ਵੀ ਰਹਿਬਰ ਆ, ਕਿਤੇ ਨਾ ਕਿਤੇ ਜਿਹੜੀ ਜਾਤ ਪਾਤ ਜਾਂ ਹੋਰ ਗੱਲਾਂ ਨੂੰ ਨੀਵਾਂ ਦਰਸਾਉਣ ਕਰਕੇ ਕੋਈ ਨਾ ਕੋਈ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਆਉਂਦੀ ਰਹਿੰਦੀ ਆ। ਇੱਕ ਵੀਡੀਓ ਹੋਰ ਜਿਹੜੀ ਆ ਬੜੇ ਤੇਜ਼ੀ ਦੇ ਨਾਲ ਪੂਰੇ ਗਰੁੱਪਾਂ ਵਿੱਚ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ BJP ਦੇ ਨੇਤਾ ਆ, ਪਿੱਛੇ BJP ਦੇ ਲੀਡਰਾਂ ਦੀ ਜਿਹੜੀ ਫੋਟੋ ਲੱਗੀ ਆ ਤੇ ਉਹ ਸ਼ਰੇਆਮ ਜਿਹੜਾ ਚੀਕ ਚੀਕ ਜੇ ਬੋਲ ਰਿਹਾ ਵੀ ਜਿਹੜੇ ਚਮਾਰ ਆ, ਇਹ ਵੀ ਆਤੰਕਵਾਦੀ ਆ। ਦੇਖੋ, ਇਹ ਲਫ਼ਜ਼ ਜਿਹੜਾ ਕਹਿਣਾ ਚਮਾਰ ਕੌਮ ਨੂੰ, ਕਿਉਂਕਿ ਸਤਿਗੁਰੂ ਕਬੀ- ਗੁਰੂ ਰਵਿਦਾਸ ਮਹਾਰਾਜ ਨੇ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਨੇ ਆਪਣੀ ਬਾਣੀ 'ਚ ਕਿਹਾ ਕਿ ਹੈ ਰਵਿਦਾਸ ਖਲਾ ਚਮਾਰਾ, ਜੋ ਹਮ ਸੈਰੀ ਸੋ ਮੀਤ ਹਮਾਰਾ। ਸੋ ਗੁਰੂ ਰਵਿਦਾਸ ਮਹਾਰਾਜ ਨੇ ਮਾਰਸ਼ਲ ਕੌਮ ਦੀ ਗੱਲ ਕੀਤੀ ਹੈ। ਗੁਰੂ ਰਵਿਦਾਸ ਮਹਾਰਾਜ ਨੇ ਖੁਦ ਜਿਹੜਾ ਕਿਹਾ ਵੀ ਜਿਹੜੇ ਅਸੀਂ ਜਿਹੜੇ ਚਮਾਰ ਜਾਤੀ ਨਾਲ ਸੰਬੰਧ ਰੱਖਦੇ ਹਾਂ, ਉਹਨਾਂ ਨੂੰ ਬਾਣੀ ਦੇ ਵਿੱਚ ਲਫ਼ਜ਼ ਬੋਲ ਕੇ ਕਹਿ ਰਵਿਦਾਸ ਖਲਾ ਚਮਾਰਾ ਆਪਣੇ ਆਪ ਨੂੰ ਕਿਹਾ। ਸੋ ਇਦਾਂ ਦਾ ਬੰਦਾ ਜਿਹੜਾ ਮਾਰਸ਼ਲ ਕੌਮ ਨੂੰ, ਜਿਨ੍ਹਾਂ ਨੇ ਸਾਰੇ ਰਵਿਦਾਸੀਆ ਸਮਾਜ ਜਿਹੜਾ ਆ ਉਹ ਲਗਭਗ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦੇ ਉੱਪਰ ਚੱਲਦਾ, ਤੇ ਉਹ ਸਾਡੇ ਸਮਾਜ ਨੂੰ ਅਤੇ ਸਾਡੀ ਜਾਤੀ ਨੂੰ ਜਿਹੜਾ ਆ ਉਹ ਟਾਰਗੇਟ ਕਰਨ ਵਾਲਾ ਜਿਹੜਾ BJP ਦਾ ਨੇਤਾ ਜਿਹੜਾ ਚੀਕ ਚੀਕ ਕੇ ਬਾਰ-ਬਾਰ ਬੋਲ ਰਿਹਾ ਵੀ ਜਿਹੜਾ ਇਹ ਚਮਾਰ ਆ, ਇਹ ਵੀ ਆਤੰਕਵਾਦੀ ਆ। ਇਹ ਆਤੰਕਵਾਦੀ ਜਿਹੜੇ ਲਫ਼ਜ਼ ਆ ਉਹ ਬੋਲੇ ਆ, ਉਹਦੀ ਅਸੀਂ ਨਿੰਦਾ ਵੀ ਕਰਦੇ ਆ ਅਤੇ ਤੁਰੰਤ ਚਾਹੁੰਦੇ ਆ ਵੀ ਜਿਹੜੇ ਕਮਿਸ਼ਨਰੇਟ ਜਲੰਧਰ ਪੁਲਿਸ ਮੈਡਮ ਜਿਹੜੀ ਸੀਪੀ ਆ ਧਨਵੀਤ ਕੌਰ ਜੀ, ਉਹਨਾਂ ਨੂੰ ਅਸੀਂ ਜਿਹੜੀ ਆ ਦਰਖਾਸਤ ਜਿਹੜੀ ਆ ਉਹ ਭੇਜਾਂਗੇ ਤਾਂ ਜੋ ਚੌਵੀ ਘੰਟੇ ਦੇ ਵਿੱਚ ਜਿਹੜਾ ਇਹ ਬੰਦੇ ਦੇ ਉੱਪਰ ਜਿਹੜਾ ਐਸਸੀ ਐਕਟ ਦਾ ਪਰਚਾ ਅਤੇ ਦੇਸ਼ ਵਿਰੋਧ ਦਾ ਪਰਚਾ ਜਿਹੜਾ ਰਜਿਸਟਰਡ ਹੋਣਾ ਚਾਹੀਦਾ, ਜਿਸ ਨੇ ਸਾਡੀ ਜਾਤ ਨੂੰ ਅਤੇ ਸਾਡੇ ਮਾਣ ਸਨਮਾਨ ਨੂੰ ਜਿਹੜਾ ਠੇਸ ਪਹੁੰਚਾਈ ਹੈ ਤੇ ਸਾਡੀ ਮਾਰਸ਼ਲ ਕੌਮ ਨੂੰ, ਜਿਹੜੇ ਸਾਰੇ ਸਮਾਜ ਨਾਲ ਹਰ ਧਰਮਾਂ ਦੇ ਨਾਲ ਖੜੀ ਹੋਈ ਆ, ਉਸ ਕੌਮ ਨੂੰ ਆਤੰਕਵਾਦੀ ਕਹਿ ਕੇ ਜਿਹੜਾ ਬੋਲ ਰਿਹਾ, ਸਾਡੇ ਸਮਾਜ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਇਹਦੇ ਵਿਰੁੱਧ ਜਿਹੜਾ ਤੁਰੰਤ ਜਿਹੜੀ ਆ ਕਾਰਵਾਈ ਕਰਨ ਦੀ ਜਿਹੜੇ ਆ ਸੀਪੀ ਮੈਡਮ ਜਲੰਧਰ ਨੂੰ ਜਿਹੜਾ ਅਸੀਂ ਚੌਵੀ ਘੰਟੇ ਸਮਾਂ ਦਿੰਦੇ ਵੀ ਚੌਵੀ ਘੰਟੇ ਵਿੱਚ ਪਰਚਾ ਹੋ ਕੇ ਇਹਦੀ ਗ੍ਰਿਫਤਾਰੀ ਜਿਹੜੀ ਆ ਉਹ ਹੋਣੀ ਚਾਹੀਦੀ ਆ। ਜੋ ਨਾ ਕਰ ਹੋਈ ਤੇ ਅਸੀਂ ਜਿਹੜਾ ਜਲੰਧਰ ਬੰਦ ਦੀ ਕਾਰਵਾਈ ਜਿਹੜੀ ਆ ਚੌਵੀ ਘੰਟੇ ਤੋਂ ਬਾਅਦ ਜਿਹੜੀ ਆ ਸਾਰੇ ਸਮਾਜ ਨੂੰ ਰਲ ਮਿਲ ਕੇ ਜਿਹੜੀ ਆ ਜਥੇਬੰਦੀਆਂ ਨਾਲ ਸਲਾਹ ਕਰਕੇ ਜਿਹੜੀ ਦੇਵਾਂਗੇ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।